ਵੋਟਰਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਿ ਉਹਨਾਂ ਨੇ ਵਿਕਾਸ ਦੀ ਰਾਜਨੀਤੀ ਦੇ ਉੱਤੇ, ਵਿਕਾਸ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ। ਔਰ ਇਹਦੇ ਚ ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿੱਥੇ ਇੱਕ ਪਾਸੇ ਲੱਠਮਾਰ ਰਾਜਨੀਤੀ, ਅੱਜ ਉਹਦੀ ਹਾਰ ਹੋਈ ਹੈ ਔਰ ਅਮਨ ਪਸੰਦ ਤੇ ਵਿਕਾਸ ਦੀ ਰਾਜਨੀਤੀ ਦੀ ਜਿੱਤ ਹੋਈ ਹੈ ਪੰਜਾਬ ਦੇ ਅੰਦਰ। ਸੋ ਅੱਜ ਇਸ ਖੁਸ਼ੀ ਦੇ ਪਲ ਦੇ ਉੱਤੇ ਵਿਧਾਨ ਸਭਾ ਹਲਕਾ ਭੋਆ ਦੇ ਸਾਡੇ ਸਾਰੇ ਵਰਕਰਾਂ ਨੇ ਜਿੱਥੇ ਲੱਡੂ ਵੰਡੇ ਆ, ਉੱਥੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਭੰਗੜੇ ਪਾਏ ਆ ਤੇ ਨਾਲ ਦੀ ਨਾਲ ਅ, ਆਪਣੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਭ ਨੇ ਸ਼ੁਭ ਇੱਛਾਵਾਂ ਭੇਜੀਆਂ ਨੇ। ਤੇ ਵਿਸ਼ੇਸ਼ ਤੌਰ ਤੇ ਜਿਹੜੀ ਗੁਜਰਾਤ ਦੀ ਜਿੱਤ ਹੈ ਗੋਪਾਲ ਜੀ ਦੀ, ਉਹ ਜਿੱਤ ਐਕਸੀਲੈਂਟ ਹੈ। ਗੁਜਰਾਤ ਅ, ਜਿੱਥੇ ਲੰਬੇ ਸਮੇਂ ਤੋਂ ਬੀਜੇਪੀ ਰਾਜ ਕਰ ਰਹੀ ਹੈ ਔਰ ਗੁਜਰਾਤ ਦੇ ਲੋਕਾਂ ਦਾ ਮੂਡ ਜਿਹੜਾ ਹੈ, ਉਹ ਸਾਬਤ ਕਰਦਾ ਕਿ ਬੀਜੇਪੀ ਗੁਜਰਾਤ ਦੇ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੀ। ਸੋ ਜਿੱਥੇ ਪੂਰਾ ਦੇਸ਼ ਜਾ ਕੇ ਬੈਠਾ ਸੀ, ਸੈਂਟਰ ਜਾ ਕੇ ਬੈਠਾ ਸੀਗਾ, ਗੁਜਰਾਤ ਦੇ ਅੰਦਰ ਗੋਪਾਲ ਇਟਾਲੀਅਨ ਦੀ ਜਿੱਤ ਔਰ ਖਾਸ ਕਰਕੇ ਏਡੇ ਵੱਡੇ ਮਾਰਜਨ ਦੇ ਨਾਲ, ਜਿੱਥੇ ਅ, ਮੋਦੀ ਸਾਹਿਬ ਬੈਠੇ ਆ, ਜਿੱਥੇ ਅਮਿਤ ਸ਼ਾਹ ਜੀ ਬੈਠੇ ਆ, ਜਿੱਥੇ ਉਹਨਾਂ ਦੀ ਸਰਕਾਰ ਹੈ, ਉਸ ਉਹਨਾਂ ਦੀਆਂ ਬਰੂਹਾਂ ਤੇ ਜਾ ਕੇ ਜਿੱਤ ਦਾ ਝੰਡਾ ਗੱਡਣਾ ਤੇ ਜਿੱਤ ਦੀ ਅ, ਮਤਲਬ ਖੁਸ਼ੀ ਮਨਾਣੀ, ਇਹ ਆਪਣੇ ਆਪ 'ਚ ਸਧਾਰਨ ਨਹੀਂ, ਬਹੁਤ ਵੱਡੀ ਜਿੱਤ ਹੈ। ਇਹ ਹਿੰਦੂ ਮੁਸਲਮ ਰਾਜਨੀਤੀ ਦੇ ਖਿਲਾਫ ਲੋਕਾਂ ਦਾ ਫਤਵਾ ਤੇ ਵਿਕਾਸ ਹੀ ਰਾਜਨੀਤੀ ਦਾ ਉੱਤੇ ਲੋਕਾਂ ਨੇ ਜਿਹੜਾ ਪਹਿਰਾ ਦਿੱਤਾ। ਸੋ ਨਾਲ ਦੀ ਨਾਲ ਅ, ਸੰਜੀਵ ਅਰੋੜਾ ਜੀ, ਜਿਹੜੇ ਬਹੁਤ ਹੰਬਲ ਨੇਕ ਦਿਲ ਇਨਸਾਨ ਨੇ, ਜਿਹੜੇ ਅ, ਲੁਧਿਆਣਾ ਤੋਂ ਜਿੱਤੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ। ਤੇ ਮੈਂ ਜ਼ਰੂਰ ਇਹ ਗੱਲ ਕਵਾਂਗਾ ਕਿ ਆਮ ਆਦਮੀ ਪਾਰਟੀ ਜਿਹੜੀ ਅ, ਕੂੜ ਪ੍ਰਚਾਰ ਦੀ ਰਾਜਨੀਤੀ ਅ, ਦੇ ਖਿਲਾਫ ਵਿਕਾਸ ਦੀ ਗੱਲ ਕਰਦੀ ਹੈ, ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੀ ਹੈ, ਭਾਵੇਂ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਵਾ ਤਿੰਨ ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਵੱਡੇ ਇਤਿਹਾਸਕ ਕੰਮ ਕੀਤੇ ਆ, ਜਿਨ੍ਹਾਂ ਦੇ ਵਿੱਚ ਘਰ ਘਰ ਬਿਜਲੀ ਮਾਫ ਕੀਤੀ ਹੈ ਲੋਕਾਂ ਦੀ, ਚੁਰੰਜਾ ਹਜ਼ਾਰ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ, ਉਹ ਵੀ ਮੈਰਿਟ ਤੇ ਮਿਲ ਰਹੀਆਂ ਨੇ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਆਮ ਹੈ, ਜਿਹੜਾ ਮੈਰਿਟ ਤੇ ਆ ਰਿਹਾ ਉਹਨੂੰ ਨੌਕਰੀ ਮਿਲ ਰਹੀ ਹੈ। ਪੰਜਾਬ ਦੇ ਅੰਦਰ ਟੋਲ ਪਲਾਜ਼ੇ ਚੱਕੇ ਜਾ ਰਹੇ ਆ, ਆਮ ਆਦਮੀ ਕਲੀਨਿਕਾਂ ਦੇ ਰਾਹੀਂ ਢਾਈ ਕਰੋੜ ਲੋਕਾਂ ਨੇ ਆਪਣਾ ਇਲਾਜ ਕਰਾਇਆ। ਸੋ ਇਹ ਵੱਡੀਆਂ ਗੱਲਾਂ ਨੇ, ਟੇਲਾਂ ਤੱਕ ਪਾਣੀ ਲੈ ਕੇ ਜਾਣਾ, ਸੂਏ ਪੱਕੇ ਕਰਨੇ, ਪੰਜਾਬ ਦੇ ਜਿਹੜੇ ਧਰੋਹਰ ਨੇ ਕਿਸਾਨੀ ਦੇ, ਉਹ ਪੱਕੇ ਕੀਤੇ ਜਾ ਰਹੇ ਆ, ਟੇਲਾਂ ਤੱਕ ਪਾਣੀ ਜਾ ਰਿਹਾ। ਸੋ ਕਰਪਸ਼ਨ ਦੇ ਖਿਲਾਫ ਆਮ ਆਦਮੀ ਪਾਰਟੀ ਡਟ ਕੇ ਲੜ ਰਹੀ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਇੱਕ ਪਾਸੇ ਉਹ ਲੱਠਮਾਰ ਅ, ਰਾਜਨੀਤੀ ਹੈ ਅ, ਜਿਹੜੀ ਲੁਧਿਆਣੇ ਦੇ ਵਿੱਚ ਵੀ ਹਾਰੀ ਹੈ ਤੇ ਗੁਜਰਾਤ 'ਚ ਵੀ ਹਾਰੀ ਹੈ, ਔਰ ਇਸ ਦੇਸ਼ ਸੇ ਮੈਂ ਸਮਝਦਾ ਕਿ ਲਈ ਇੱਕ ਸ਼ੁਭ ਸ਼ਗਨ ਹੈ। ਗੁਜਰਾਤ ਔਰ ਪੰਜਾਬ ਦੇ ਲੋਕਾਂ ਨੇ ਜਿਹੜੀ ਸਾਨੂੰ ਅ, ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਮਝਦਾ ਕਿ ਇਹ ਦੋ ਹਜ਼ਾਰ ਸਤਾਈ ਦੀ ਜਿੱਤ ਦਾ ਝੰਡਾ ਗੱਡਿਆ ਗਿਆ।
ਦੋ ਹਜ਼ਾਰ ਸਤਾਈ ਦੇ ਅੰਦਰ ਆਮ ਆਦਮੀ ਪਾਰਟੀ ਇੱਕ ਵੱਡਾ ਇਤਿਹਾਸ ਪੰਜਾਬ 'ਚ ਸਿਰਜੂਗੀ। ਉਹ ਲੋਕ, ਉਹ ਪਾਰਟੀਆਂ ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਦੀ ਅ, ਲੁੱਟ ਕੀਤੀ ਆ ਤੇ ਮੌਜੂਦਾ ਤਰਾਸਦੀ ਲਈ ਉਹ ਜ਼ਿੰਮੇਵਾਰ ਵੀ ਨੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਜਿੱਦਾਂ ਵਿਸ਼ਵਾਸ ਜਿੱਤ ਰਹੀ ਆ, ਮੈਂ ਸਮਝਦਾ ਇਹ ਇੱਕ ਟ੍ਰੇਲਰ ਆ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ। ਗੁਜਰਾਤ ਦੇ ਲੋਕਾਂ ਤੋਂ ਬਾਅਦ ਪੰਜਾਬ ਨੇ ਵੀ ਦੱਸਿਆ ਤੇ ਦੋ ਹਜ਼ਾਰ ਸਤਾਈ ਦੇ ਅੰਦਰ ਇੱਕ ਵਾਰ ਫਿਰ ਦੁਬਾਰਾ ਪੰਜਾਬ ਦੇ ਲੋਕਾਂ ਦੇ ਭਰੋਸੇ ਦੇ ਉੱਤੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਦੁਬਾਰਾ ਬਣਾਊਗੀ, ਰਿਪੀਟ ਹੋਊਗੀ। ਇਹਨਾਂ ਅ, ਗੱਲਾਂ ਦੇ ਨਾਲ ਮੈਂ ਇਸ ਸ਼ੁਭ ਮੌਕੇ ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦਾ, ਉਹਨਾਂ ਦੇ ਅ, ਸਾਰੇ ਪਰਿਵਾਰਾਂ ਨੂੰ ਅ, ਮੁਬਾਰਕਬਾਦ ਦੇ ਰਿਹਾ। ਤੇ ਨਾਲ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਨਵੇਂ ਬਣੇ ਪ੍ਰਧਾਨ ਅਮਨ ਸੰਧੂ ਜੀ ਅੱਜ ਫਸਟ ਵਾਰ ਉਹ ਮੇਰੇ ਨਾਲ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਵੀ ਸ਼ਾਮਲ ਨੇ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਸੋ ਤੁਹਾਡਾ ਵੀ, ਪ੍ਰੈਸ ਵਾਲਿਆਂ ਦਾ, ਸਾਰਿਆਂ ਦਾ ਸ਼ੁਕਰੀਆ, ਤੁਸੀਂ ਆਏ। ਬਹੁਤ ਬਹੁਤ ਮੁਬਾਰਕਾਂ ਸਭ ਨੂੰ।